ਹਾਲ ਹੀ ਦੇ ਵਿੱਚ ਭਾਈ ਅਮਨਦੀਪ ਸਿੰਘ ਦੀ ਧੀ ਦਾ ਵਿਆਹ ਹੋਇਆ, ਜਿਸ ਦੀਆਂ ਕੁਝ ਵੀਡੀਓਜ਼ ਸਾਹਮਣੇ ਆਈਆਂ। ਹਾਲਾਂਕਿ ਇੱਕ ਪਾਸੇ ਤਾਂ ਵੀਡੀਓਜ਼ ਵਾਇਰਲ ਹੋਈਆਂ, ਪਰ ਦੂਜੇ ਪਾਸੇ ਇਹ ਚਰਚਾ ਹੋਈ, ਇਹ ਇਲਜ਼ਾਮ ਲੱਗੇ ਕਿ ਭਾਈ ਅਮਨਦੀਪ ਸਿੰਘ ਦੀ ਧੀ ਦੇ ਵਿਆਹ ਦੇ ਵਿੱਚ ਡਾਂਸਰਾਂ ਨਚਾਈਆਂ ਗਈਆਂ ਅਤੇ ਉਹਨਾਂ ਤੋਂ ਨੋਟ ਵਾਰੇ ਗਏ। ਹਾਲਾਂਕਿ ਇਸ ਗੱਲ ਦਾ ਵੀ ਜ਼ਿਕਰ ਹੋਇਆ ਕਿ ਲਹਿੰਗਾ ਪਾ ਕੇ ਉਹਨਾਂ ਦੀ ਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈਂਦੀ ਹੋਈ ਨਜ਼ਰ ਆਈ। ਹਾਲਾਂਕਿ ਮਹਿੰਗੇ ਮਹਿੰਗੇ ਪਕਵਾਨਾਂ ਦਾ ਵੀ ਜ਼ਿਕਰ ਹੋਇਆ ਕਿ ਵਿਆਹ ਦੇ ਵਿੱਚ ਮਹਿੰਗੇ ਮਹਿੰਗੇ ਪਕਵਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਅਤੇ ਕਈਆਂ ਨੇ ਇੱਥੋਂ ਤੱਕ ਇਲਜ਼ਾਮ ਲਗਾਏ ਕਿ ਗੁਰੂ ਦੀ ਗੋਲਕ ਦੀ ਖੁੱਲ੍ਹ ਕੇ ਦੁਰਵਰਤੋਂ ਕੀਤੀ ਗਈ ਹੈ। ਹਾਲਾਂਕਿ ਹੁਣ ਇਸ ਮਾਮਲੇ ਤੇ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਭਾਈ ਅਮਨਦੀਪ ਸਿੰਘ ਦਾ ਸਪਸ਼ਟੀਕਰਨ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਹੈ ਕਿ ਮੇਰੀ ਬੱਚੀ ਬਾਰੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾ ਰਹੀ ਹੈ। ਕਈ ਇੱਥੋਂ ਤੱਕ ਅਫਵਾਹਾਂ ਫੈਲਾ ਰਹੇ ਨੇ ਕਿ ਅਸੀਂ 70 ਲੱਖ ਜਾਂ 2 ਕਰੋੜ ਦੀ ਗੱਡੀ ਦਿੱਤੀ ਹੈ। ਰਹੀ ਗੱਲ ਲਹਿੰਗੇ ਦੀ, ਉਹ ਲਹਿੰਗਾ ਨਹੀਂ ਸੀ, ਉਹ ਅਨਾਰਕਲੀ ਸੂਟ ਸੀ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਧੀ ਨੇ ਸਿਰ ਢੱਕਿਆ ਹੋਇਆ ਸੀ। ਔਰ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਭਾਈ ਅਮਨਦੀਪ ਸਿੰਘ ਵੱਲੋਂ ਕਿ ਆਨੰਦ ਕਾਰਜ ਵੇਲੇ ਸਮਾਗਮ ਦੇ ਵਿੱਚ ਕਈ ਮਹਾਂਪੁਰਖ ਵੀ ਪਹੁੰਚੇ ਸਨ। ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਅਤੇ ਹੋਰ ਕਈ ਜਿਹੜੇ ਜਥੇ ਨੇ ਉਹ ਵੀ ਪਹੁੰਚੇ ਸੀ। ਔਰ ਇਸ ਵਿਆਹ ਦੇ ਵਿੱਚ ਕੇਵਲ ਧਾਰਮਿਕ ਗੀਤ ਜਿਹੜੇ ਨੇ ਉਹੀ ਗਾਏ ਗਏ। ਤਾਂ ਕੀ ਕੁਝ ਉਹਨਾਂ ਨੇ ਆਖਿਆ ਹੈ, ਆਪਣੇ ਸਪਸ਼ਟੀਕਰਨ ਦੇ ਵਿੱਚ ਤੁਹਾਨੂੰ ਸੁਣਾਉਂਦੇ ਹਾਂ।
ਪਿੱਛੇ ਮੇਰੀ ਬੱਚੀ ਦਾ ਆਨੰਦ ਕਾਰਜ ਹੋਇਆ। ਮੈਂ ਅੱਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਸਟੇਜ ਤੇ। ਮੈਨੂੰ ਪਤਾ ਹੈ ਜੋ ਬੀਜਿਆ ਵੱਢਣਾ ਉਹੀ ਪੈਣਾ, ਭਾਵੇਂ ਮੈਂ ਵਾਂ ਭਾਵੇਂ ਉਹ ਤੁਸੀਂ ਹੋ। ਹਾਂਜੀ, ਪਰ ਇੱਕ ਮੈਂ ਬੇਨਤੀ ਇੱਥੇ ਜ਼ਰੂਰ ਕਰਨੀ ਹੈ। ਮੇਰੀ ਬੱਚੀ ਦੇ ਬਾਬਤ ਇੰਨੇ ਅਪਸ਼ਬਦ, ਇੰਨੀਆਂ ਗੰਦੀਆਂ ਗਾਲਾਂ, ਇੰਨੇ ਬੋਲ। ਉਹ ਪਿਆਰਿਓ, ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲਿਓ, ਬਾਬੇ ਨੇ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਈ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਿਤੇ ਅਫਵਾਹਾਂ ਫੈਲਾਤੀਆਂ, 70 ਲੱਖ ਵਾਲੀ ਗੱਡੀ ਦਿੱਤੀ, 2 ਕਰੋੜ ਵਾਲੀ। ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਕਹਿ ਰਿਹਾ, ਨਾ 70 ਲੱਖ ਵਾਲੀ ਹੈ ਨਾ 2 ਕਰੋੜ ਵਾਲੀ, ਇਹ ਅਫਵਾਹਾਂ 'ਚ ਬਣੀ ਹੋਈ ਹੈ। ਇਹੋ ਜਿਹੀਆਂ ਅਫਵਾਹਾਂ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ ਲਹਿੰਗਾ ਪਾ ਕੇ ਕਹਿੰਦੇ ਜੀ ਲਾਵਾਂ ਕਰਾਈਆਂ ਲਹਿੰਗਾ ਪਾ ਕੇ।
ਦੀਪ ਸਿੰਘ ਜੀ।
ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਜੇ, ਇੱਕ ਇੱਕ ਵੀਡੀਓ ਪਈ ਹੈ। ਉਹ ਲਹਿੰਗਾ ਨਹੀਂ, ਉਹ ਅਨਾਰਕਲੀ। ਮੈਂ ਬਾਅਦ ਚੋਂ ਪੁੱਛਿਆ ਅਨਾਰਕਲੀ ਸੂਟ ਕੋਈ ਬੀਬੀਆਂ ਨੂੰ ਪਤਾ ਹੋਣਾ, ਉਹ ਸੂਟ ਪਾਇਆ ਹੋਇਆ ਬੱਚੀ ਨੇ। ਕਹਿੰਦੇ ਜੀ ਸਿਰ ਨਹੀਂ ਢੱਕਿਆ, ਉਹ ਗੁਰੂ ਦੀ ਹਜ਼ੂਰੀ 'ਚ ਤਾਂ ਸਿਰ ਕੱਜਿਆ ਹੋਇਆ ਸੀ।
ਜਿੱਥੇ ਰਿਸੈਪਸ਼ਨ ਸੀ, ਜਿੱਥੇ ਰੱਖਿਆ ਸੀ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਪ੍ਰਬੰਧ ਕੀਤਾ ਸੀ, ਉੱਥੇ ਜੇ ਬੱਚੀ ਦਾ 2 ਮਿੰਟ ਸਿਰ ਇਦਾਂ ਹੋਇਆ, ਉਹ ਬੱਚੀ ਨੇ ਕੀ ਗੁਨਾਹ ਕਰ ਲਿਆ? ਤੁਹਾਡੇ ਘਰ ਵੀ ਧੀਆਂ ਭੈਣਾਂ ਨੇ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ
ਕਿਤੇ ਰੌਲਾ ਪਾ ਰਹੇ ਜੀ ਇਹਨਾਂ ਨੇ ਗਾਇਕ ਸੱਦੇ, ਗਾਇਕ ਆਏ ਜ਼ਰੂਰ ਨੇ। ਇੱਕ ਵੀ ਗਾਇਕ ਨੂੰ ਜੇ ਮੈਂ ਸੰਗਤ ਦੀ ਮਾਇਆ ਦੇ ਵਿੱਚੋਂ ਕੁਝ ਫੀਸ ਦਿੱਤੀ ਹੋਵੇ, ਉਹਨਾਂ ਦੀ ਸੇਵਾ ਦਿੱਤੀ ਹੋਵੇ, ਪਿਆਰ ਦੇ ਨਾਤੇ ਆਏ ਨੇ। ਗਾਇਕ ਆਏ, ਉਹਨਾਂ ਨੇ ਗਾਇਆ ਕੀ? ਧਾਰਮਿਕ ਗੀਤ ਗਾਏ ਨੇ। ਹਾਂਜੀ, ਧਾਰਮਿਕ ਗੀਤ, ਸੱਭਿਆਚਾਰਕ ਪ੍ਰੋਗਰਾਮ ਉਹਨਾਂ ਨੇ ਗਾਇਆ। ਕਿੰਨੇ ਮਹਾਂਪੁਰਸ਼ ਮੌਜੂਦ ਸੀ। ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖ ਉੱਥੇ ਆਏ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉੱਥੇ ਬੈਠੇ, ਢੱਡਰੀਆਂ ਵਾਲੇ ਬੈਠੇ ਨੇ, ਕਿੰਨੇ ਹੀ ਮਹਾਂਪੁਰਸ਼। ਭਾਈ ਸਾਹਿਬ ਜੀ ਨੇ, ਗੁਰਇਕਬਾਲ ਸਿੰਘ ਜੀ ਨੇ ਲਾਵਾਂ ਕਰਾਈਆਂ ਉਸ ਬੱਚੀ ਦੀਆਂ। ਐਵੇਂ ਅਫਵਾਹਾਂ ਬਿਨਾਂ ਵਜ੍ਹਾ ਤੋਂ। ਉਹ ਪਿਆਰਿਓ, ਆ ਜਿਹੜੇ ਚੈਨਲ ਵੀ ਇਸ ਵੇਲੇ ਲਾਈਵ ਕਰ ਰਹੇ ਆ ਨਾ, ਮੈਂ ਬੋਲਣਾ ਨਹੀਂ ਸੀ, ਪਰ ਜੇ ਤੁਹਾਡੇ ਘਰ ਵੀ ਇਦਾਂ ਧੀਆਂ ਧੀਆਂ ਦਾ ਸਤਿਕਾਰ ਕਰਦੇ ਹੋ ਤੇ ਮੇਰਾ ਮੈਸੇਜ ਜ਼ਰੂਰ ਪਹੁੰਚਾਇਓ ਸਭ ਤੱਕ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ ਧੰਨ ਬਾਬਾ ਕਿਤੇ ਕੋਈ ਗੱਲ ਆਪਣੇ ਕੋਲੋਂ ਸਟੋਰੀ ਤਿਆਰ, ਕਦੀ ਕੋਈ ਗੱਲ ਤਿਆਰ ਕਰ ਲੈਂਦੇ।
ਦੀਪ ਸਿੰਘ। ਦੀਪ ਸਿੰਘ।
ਇਹਨਾਂ ਨੇ ਨਚਾਰ ਨਚਾਏ। ਇਹ ਤੋਂ ਵੱਡਾ ਸਥਾਨ ਤੇ ਕੋਈ ਨਹੀਂ ਨਾ, ਇਹ ਤੋਂ ਵੱਡਾ ਤੇ ਸਥਾਨ ਕੋਈ ਨਹੀਂ ਨਾ ਜਿੱਥੇ ਮੈਂ ਬੈਠਾ। 3 ਮਿੰਟ ਦੀ ਐਂਟਰੀ ਏ, ਉਹ ਵੀ ਪੈਲਸ ਵਾਲਿਆਂ ਨੇ ਪੈਕੇਜ ਦੇ ਵਿੱਚ ਦਿੱਤੀ, ਉਹ ਵੀ ਮੈਨੂੰ ਨਹੀਂ ਸੀ ਪਤਾ। ਇਹ ਸੱਚਾਈ ਇੱਕ ਇੱਕ ਚੀਜ਼ ਬੋਲਣਾ। ਬੱਚੇ ਕਹਿੰਦੇ ਪਾਪਾ ਇਦਾਂ ਐਂਟਰੀ ਕਰਨੀ, ਮੈਨੂੰ ਨਹੀਂ ਪਤਾ ਐਂਟਰੀ ਕੀ ਹੁੰਦੀ। ਉੱਥੇ ਮੈਂ ਕੋਈ ਨੱਚ ਰਿਹਾ? ਮੈਂ ਇਹੋ ਹੀ ਲਿਬਾਸ ਦੇ ਵਿੱਚ ਵਿਆਹ 'ਚ ਬੈਠਾ। ਗਏ ਨੇ ਦੇਹਰਾਦੂਨ ਵਾਲੇ ਵੀ, ਦਿੱਲੀ ਤੋਂ ਸਾਰੇ ਗਏ ਨੇ ਮਹਾਰਾਜ ਜੀ ਦੀ ਮਿਹਰ ਦੇ ਨਾਲ। ਇੱਕ ਵੀ ਜਗ੍ਹਾ ਤੇ ਕਿਸੇ ਨੇ ਮੈਨੂੰ ਨੋਟ ਲੁਟਾਉਂਦਿਆਂ ਹੋਇਆਂ ਵੇਖਿਆ ਹੋਵੇ, ਇੱਕ ਵੀ ਜਗ੍ਹਾ ਦੇ ਉੱਤੇ ਮੈਨੂੰ ਕੋਈ ਭੰਗੜਾ ਪਾਉਂਦਿਆਂ ਵੇਖਿਆ ਹੋਵੇ, ਇੱਕ ਵੀ ਮੈਂ ਬਸ ਸਿਰ ਝੁਕਾ ਕੇ ਬੈਠਾ ਹੋਇਆ। ਕੋਈ ਮਹਾਂਪੁਰਸ਼ ਆ ਰਿਹਾ, ਉਹਨਾਂ ਨੂੰ ਜੀ ਆਇਆਂ ਕਹਿ ਰਿਹਾ। ਉਹ ਪਿਆਰਿਓ, ਇਹ ਮੇਰੀ ਬੇਨਤੀ ਦੋਵੇਂ ਹੱਥ ਜੋੜ ਕੇ ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਜਿਹੜਾ ਵਿਆਹ ਦਾ ਵੀ ਪ੍ਰਬੰਧ ਕੀਤਾ, ਇੱਥੇ ਬੈਠੇ ਨੇ ਗੁਰਮੁਖ ਪਿਆਰੇ, ਜਦੋਂ ਇਨਵੀਟੇਸ਼ਨ ਤੁਹਾਨੂੰ ਪਹੁੰਚੇ ਨੇ, ਵਿਆਹ ਦਾ ਐਡਰੈਸ ਲਿਖਿਆ ਹੋਇਆ ਦਾਤਾ ਬੰਦੀ ਛੋੜ ਪਬਲਿਕ ਸਕੂਲ, ਦਾਤਾ ਬੰਦੀ ਛੋੜ ਪਬਲਿਕ ਸਕੂਲ ਲਿਖਿਆ ਉੱਥੇ। 3-4 ਦਿਨ ਪਹਿਲੇ ਸਾਡੇ ਸੰਗੀ ਨੇ, ਉਹ ਸੰਗੀ ਇੱਥੇ ਵੀ ਬੈਠਾ ਹੋਇਆ ਇਸ ਵੇਲੇ ਮਹਾਰਾਜ ਜੀ ਦੀ ਮਿਹਰ ਦੇ ਨਾਲ, ਬਿਲਕੁਲ ਨੇੜੇ ਦੇ ਜਿਹੜੇ ਮੇਰੇ ਮਿੱਤਰਤਾਈ ਨਾਲ ਵਰਤਦੇ ਨੇ, ਦੋ ਤਿੰਨ ਉਹ ਬੰਦੇ ਨੇ, ਕਹਿੰਦੇ ਜੇ ਸਾਡੀਆਂ ਧੀਆਂ ਦਾ ਸ਼ਾਨੋ ਸ਼ੌਕਤ ਨਾਲ ਹੁੰਦਾ ਪ੍ਰੋਗਰਾਮ ਇਦਾਂ ਕਰਦੇ ਹਾਂ ਅਸੀਂ, ਤੇ ਇਹ ਸਾਡੀ ਧੀ ਏ, ਇਹਦਾ ਵਿਆਹ ਵੀ ਅਸੀਂ ਸ਼ਾਨੋ ਸ਼ੌਕਤ ਨਾਲ। ਐਡਰੈਸ ਲਿਖਿਆ ਸਕੂਲ ਦਾ, ਉਹ ਨੇੜੇ ਵਾਲਿਆਂ ਨੇ ਪ੍ਰਬੰਧ ਉੱਥੇ ਕਰ ਦਿੱਤਾ ਤੇ 3 ਮਿੰਟ ਦੀ ਐਂਟਰੀ ਜਿਹੜੀ ਮੈਨੂੰ ਨਹੀਂ ਪਤਾ, ਤੇ ਇੰਨਾ ਰੌਲਾ ਪਾਤਾ ਯਾਰ ਤੁਸੀਂ। ਤੁਹਾਡੇ ਘਰ ਵੀ ਧੀਆਂ ਨੇ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ
ਮੈਂ ਬਾਪੂ ਜੀ ਦੀ ਗੋਦੀ 'ਚ ਕਹਿ ਰਿਹਾ, ਮੇਰੀ ਧੀ ਇੰਨਾ ਰੋ ਰਹੀ ਉਸ ਦਿਨ ਦੀ।
ਮਤਲਬ ਮੈਂ ਦੱਸ ਨਹੀਂ ਸਕਦਾ, ਇੰਨਾ ਸਟ੍ਰੈਸ ਬੱਚਿਆਂ ਨੇ ਲੈ ਲਿਆ, ਇੰਨਾ ਜ਼ਿਆਦਾ ਪਰੇਸ਼ਾਨੀ। ਮੇਰੀ ਮਾਂ ਉਸ ਦਿਨ ਦੀ ਮੰਜੇ ਦੇ ਉੱਤੇ ਪੈ ਗਈ ਕਿ ਵਿਆਹ ਕਰਨਾ ਹੀ ਜ਼ੁਲਮ ਬਣ ਗਿਆ, ਧੀ ਨੂੰ ਤੋਰਨਾ ਜ਼ੁਲਮ ਬਣ ਗਿਆ। ਆਮ ਤੋਂ ਆਮ ਗਰੀਬ ਪਰਿਵਾਰ ਵੀ ਹੋਵੇ ਨਾ, ਉਹ ਵੀ ਕਹਿੰਦਾ ਮੇਰੀ ਧੀ ਦਾ ਸ਼ਾਨੋ ਸ਼ੌਕਤ ਨਾਲ ਵਿਆਹ ਹੋਵੇ। ਤੁਹਾਨੂੰ ਤੇ ਸਗੋਂ ਮਾਣ ਕਰਨਾ ਚਾਹੀਦਾ ਜੀ, ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ? 27 ਸਤੰਬਰ ਦਾ ਪ੍ਰੋਗਰਾਮ ਕੱਢਣਾ ਅਨਾਰਦਾਨਾ ਚੌਂਕ ਪਟਿਆਲੇ ਦਾ, 20,000 ਬੰਦਾ ਸਾਹਮਣੇ ਬੈਠਾ ਹੋਇਆ, ਘੱਟ ਤੋਂ ਘੱਟ 20,000 ਬੰਦਾ, ਹਜ਼ਾਰਾਂ ਚੈਨਲਾਂ ਨੇ ਲਾਈਵ ਕੀਤਾ ਉਹਦੇ ਉੱਤੇ, ਕਿੰਨੇ ਹੀ ਚੈਨਲ ਸੀ ਮਹਾਰਾਜ ਜੀ ਦੀ ਮਿਹਰ ਦੇ ਨਾਲ, ਮੋਬਾਈਲਾਂ ਦੇ ਉੱਤੇ ਹਜ਼ਾਰਾਂ ਬੰਦਿਆਂ ਨੇ ਉਹ ਗੱਲਾਂ ਮੇਰੀਆਂ ਰਿਕਾਰਡ ਕੀਤੀਆਂ ਨੇ। 27 ਸਤੰਬਰ ਨੂੰ ਮੈਂ ਬੋਲਿਆ ਸੀ, ਉਸ ਤੋਂ ਪਹਿਲੇ ਵੀ ਕਈ ਵਾਰੀ ਬੋਲਿਆ। ਮੈਂ ਕਿਹਾ ਜੋ ਸੰਗਤ ਮੈਨੂੰ ਇੱਕ ਇੱਕ ਰੁਪਈਆ ਫੜਾਉਂਦੀ ਹੈ ਨਾ, ਜੋ ਸੰਗਤ ਫੜਾਉਂਦੀ ਹੈ ਆ, ਜੋ ਤੁਸੀਂ ਇੱਥੇ ਪਾਉਣਾ, ਉਹਦੇ ਨਾਲ ਬਾਬੇ ਨਾਨਕ ਦੀ ਰਸੋਈ ਚੱਲਦੀ, 2500 ਤੋਂ ਵੱਧ ਜੋ ਪ੍ਰੇਮੀ ਰੋਜ਼ ਲੰਗਰ ਛਕਦੇ। ਉਹਦੇ ਨਾਲ 150 ਵਿਧਵਾ ਬੀਬੀਆਂ ਨੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੂੰ ਰਾਸ਼ਨ ਪਹੁੰਚਦਾ ਹੈ। ਉਹਦੇ ਨਾਲ ਮਹਾਰਾਜ ਜੀ ਦੀ ਮਿਹਰ ਦੇ ਨਾਲ ਸਕੂਲ ਚੱਲਦਾ, 1200 ਤੋਂ ਵੱਧ ਬੱਚਾ ਪੜ੍ਹ ਰਿਹਾ, ਹਸਪਤਾਲ ਚੱਲ ਰਿਹਾ, 20 ਰੁਪਏ ਦੀ ਪਰਚੀ 'ਚ 2 ਦਿਨ ਦੀ ਦਵਾਈ ਦਿੱਤੀ ਜਾਂਦੀ ਤੇ ਨਾਲ ਪਿਆਰਿਓ ਸਾਰੇ ਇਲਾਜ ਲਾਗਤ ਮੁੱਲ ਨਾਲ ਹੁੰਦੇ। ਹੁਣ ਨਵੀਂ ਸਰਾਂ ਦੀ ਜਗ੍ਹਾ ਲਈ ਹੋਈ ਹੈ। ਹੁਣ ਮੈਨੂੰ ਕਹਿੰਦੇ ਜੀ ਇਹਦੇ ਕੋਲ ਮਾਇਆ ਕਿੱਥੋਂ ਆਈ? ਮੈਂ ਹਜ਼ਾਰਾਂ ਵਾਰੀ ਇਹ ਚੀਜ਼ ਕਹੀ ਹੈ, ਜੋ ਪ੍ਰਬੰਧਕ ਮੈਨੂੰ ਮਾਇਆ ਦਿੰਦੇ ਨੇ ਉਹ ਮੈਂ ਘਰ ਹੀ ਯੂਜ਼ ਕਰਦਾ, ਤੇ ਕੀ ਗੁਨਾਹ ਕਰਦਾ? ਤੁਹਾਨੂੰ ਤੇ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਇੱਕ ਗ੍ਰਸਤੀ ਬੰਦਾ ਆਪਣਾ ਘਰ ਚਲਾ ਰਿਹਾ, ਉਹਦੇ ਨਾਲ ਨਾਲ ਸੇਵਾਵਾਂ ਵੀ ਕਰਦਾ ਹੈ। ਪਰ ਤੁਸੀਂ ਇੰਨਾ ਭੰਡੀ ਪ੍ਰਚਾਰ ਕਰਤਾ ਯਾਰ। ਇਹ ਮੇਰੀ ਬੇਨਤੀ ਹੈ, ਇਹੋ ਜਿਹੀਆਂ ਚੀਜ਼ਾਂ ਬਿਨਾਂ ਘੋਖ ਕੀਤਿਆਂ ਅੱਗੇ ਨਾ ਸ਼ੇਅਰ ਕਰਿਆ ਕਰੋ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੁਹਾਨੂੰ ਨਹੀਂ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਬੱਚਿਆਂ ਦਾ ਹਿਰਦਾ ਕਿੰਨਾ ਵਲੂੰਧਰਿਆ ਜਾਂਦਾ ਹੈ। ਤੁਹਾਨੂੰ ਇਹ ਨਹੀਂ ਪਤਾ ਕਿਸੇ ਦਾ ਘਰ ਉਜੜਨ ਵਾਲਾ ਹੋ ਜਾਂਦਾ ਜਦੋਂ ਇਹੋ ਜਿਹੀਆਂ ਗਲਤ ਅਫਵਾਹਾਂ ਤੁਸੀਂ ਉਡਾਉਂਦੇ ਹੋ। ਇਹ ਕੁਦਰਤੀ ਗੱਲ ਚੱਲੀ ਹੈ, ਜਿਹੋ ਜਿਹਾ ਬੀਜੋਗੇ ਵੱਢੋਗੇ ਉਹੋ ਜਿਹਾ। ਝੂਠੀਆਂ ਅਫਵਾਹਾਂ ਨਾ ਫੈਲਾਓ, ਇਹ ਮੇਰੀ ਬੇਨਤੀ। ਸਭ ਕੋਲ ਟਰਸਟ ਦੇ ਨੰਬਰ ਨੇ, ਟੀਵੀ ਦੇ ਉੱਤੇ ਰੋਜ਼ ਚੱਲਦੇ ਨੇ। ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰਨ ਤੋਂ, ਜਦੋਂ ਸ਼ੇਅਰ ਕਰਨ ਤੋਂ ਪਹਿਲੇ ਮੇਰੇ ਕੋਲੋਂ ਪੁੱਛੋ, ਭਾਈ ਸਾਹਿਬ ਕੀ ਹੋਇਆ? ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੇ 3 ਮਿੰਟ ਦੀ ਐਂਟਰੀ, ਉਹ ਵੀ ਆਰਟਿਸਟ ਕਲਚਰਲ ਪ੍ਰੋਗਰਾਮ ਪੇਸ਼ ਕਰ ਰਹੇ ਨੇ, ਮੇਰੇ ਪੁੱਛੇ ਬਿਨਾ, ਮੈਨੂੰ ਉਹ ਚੀਜ਼ ਦਾ ਪਤਾ ਹੀ ਨਹੀਂ। ਕਹਿੰਦੇ ਜੀ ਐਂਟਰੀ, ਤੇ ਉਹਦੇ ਵਿੱਚ ਮੈਂ ਕੋਈ ਨੱਚ ਥੋੜੀ ਰਿਹਾ। ਤੇ ਜੇ ਬੱਚਿਆਂ ਨੇ 3 ਮਿੰਟ ਦੀ ਐਂਟਰੀ ਦੇ ਉੱਤੇ ਇਦਾਂ ਕਰ ਲਿਆ, ਗਾਇਕ ਜਿਹੜੇ ਗਾ ਰਹੇ ਨੇ ਆ ਸਾਰੇ ਗਏ ਨੇ, ਉੱਥੇ ਕੋਈ ਲੱਚਰ ਗੀਤ ਥੋੜੀ ਗਾਏ ਨੇ, ਧਾਰਮਿਕ ਗੀਤ ਗਾਏ, ਸੱਭਿਆਚਾਰਕ ਗੀਤ ਗਾਏ। ਇੱਕ ਓੰਕਾਰ ਤੋਂ ਸ਼ੁਰੂਆਤ ਹੋਈ ਪ੍ਰੋਗਰਾਮ ਦੀ ਵਿੱਚ, ਜੋ ਉਹ ਮੈਨੂੰ ਉਹ ਗੀਤ ਭੁੱਲ ਗਏ, ਧਾਰਮਿਕ ਗੀਤ ਜਿਹੜੇ ਗਾਏ ਬੱਚਿਆਂ ਨੇ ਆ ਕੇ।
ਤੇ ਇਹਦੇ ਵਿੱਚ ਕੋਈ ਗੁਨਾਹ ਨਹੀਂ, ਸਗੋਂ ਤੁਹਾਨੂੰ ਇਹ ਚੀਜ਼ ਮਾਣ ਨਾਲ ਕਹਿਣੀ ਚਾਹੀਦੀ। ਮੈਨੂੰ ਮੇਰੀ ਬੱਚੀ ਕੱਲ ਰੋ ਰੋ ਕੇ, ਇੰਨਾ ਰੋ ਰੋ ਕੇ ਕਹਿ ਰਹੀ ਸੀ, ਕਹਿੰਦੀ ਪਾਪਾ ਇਹ ਕੀਰਤਨੀਆਂ ਨਾਲ ਇਦਾਂ ਦਾ ਸਲੂਕ ਕਰਦੇ ਨੇ, 33 ਸਾਲਾਂ ਦਾ ਤੁਸੀਂ ਮੇਰਾ ਜੀਵਨ ਨਹੀਂ ਵੇਖ ਰਹੇ। 33 ਸਾਲ ਹੋ ਗਏ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਕੋਈ ਕਹਿੰਦੇ ਜਿਹਨੂੰ ਅਕਾਲ ਤਖਤ ਤੇ ਪੇਸ਼ ਕਰੋ, ਕੋਈ ਕਹਿੰਦਾ ਕਿਤੇ ਪੇਸ਼ ਕਰੋ, ਮੈਂ ਤੇ ਅੱਗੇ ਪੇਸ਼ ਹਾਂ ਜੀ, ਉੱਥੇ ਤੇ ਝੁਕੇ ਹੋਏ ਹਾਂ। ਅੱਜ ਤੱਕ ਕਿਸੇ ਮਹਾਂਪੁਰਖ ਦੇ ਉਲਟ ਨਹੀਂ ਬੋਲੇ, ਸਾਰੀਆਂ ਸੰਪਰਦਾਵਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਮਹਾਂਪੁਰਖਾਂ ਦਾ ਸਤਿਕਾਰ ਕਰਦੇ ਹਾਂ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਇੱਕ ਗ੍ਰਸਤੀ ਬੰਦਾ ਜੇ ਸਭ ਕੁਝ ਹੋਣ ਦੇ ਬਾਵਜੂਦ, ਮੈਂ ਵੀ ਆਪਣੇ ਘਰ ਸੋਹਣੇ ਬਣਾ ਕੇ ਜੋ ਤੁਸੀਂ ਮਾਇਆ ਦਿੰਦੇ ਘਰ ਗ੍ਰਸਤੀ ਚਲਾ ਸਕਦਾ। ਬਹੁਤ ਸਾਰੇ ਕੀਰਤਨੀ ਇਦਾਂ ਕਰਦੇ, ਮੇਰੇ ਖਿਆਲ ਨਾਲ ਉਹ ਚੰਗਾ ਕਰਦੇ ਨੇ, ਉਹ ਗਲਤ ਨਹੀਂ, ਉਹ ਚੰਗਾ ਕਰਦੇ ਨੇ। ਮੇਰੇ ਵੱਲ ਉਂਗਲਾਂ ਹੋ ਰਹੀਆਂ ਸੇਵਾ ਦੇ ਕਰਕੇ, ਉਹ ਸੇਵਾ ਤੇ ਮੈਂ ਹਜ਼ਾਰਾਂ ਵਾਰੀ ਕੋਈ ਰੌਲਾ ਪਾਉਣਾ। ਪ੍ਰਬੰਧਕ ਜੋ ਮੈਨੂੰ ਦਿੰਦੇ ਨੇ ਮੈਂ ਘਰ ਯੂਜ਼ ਕਰਦਾ, YouTube ਤੋਂ ਵੀ ਮੈਨੂੰ ਪੈਸੇ ਆਉਂਦੇ ਨੇ, ਪਰ ਸੰਗਤ ਇੱਕ ਇੱਕ ਪੈਸਾ ਜੋ ਦਿੰਦੀ ਏ ਉਹ ਸੇਵਾਵਾਂ ਦੇ ਕਾਰਜਾਂ ਤੇ ਲੱਗਦਾ। ਹਰ ਮਹੀਨੇ ਦਾ ਲੱਖਾਂ ਰੁਪਇਆਂ ਦਾ ਖਰਚਾ ਕਿੱਥੋਂ ਹੋ ਰਿਹਾ? ਤੁਸੀਂ ਕਰ ਰਹੇ ਹੋ ਨਾ ਮਹਾਰਾਜ ਜੀ ਦੀ ਮਿਹਰ ਨਾਲ। ਤੇ ਜੋ ਪ੍ਰਬੰਧਕ ਦਿੰਦੇ ਉਹ ਮੈਂ ਘਰ ਯੂਜ਼ ਕਰਦਾ। ਮੈਂ ਤਾਂ ਸੰਗਤ 'ਚ ਕਹਿ ਰਿਹਾ, ਇਸ ਤੋਂ ਵੱਡੀ ਹੋਰ ਕੀ ਗੱਲ ਕਰਾਂ।